ਸਤਿ ਸ਼੍ਰੀ ਅਕਾਲ, SMZNEWS ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਸ਼ਮੀਰ ਸਿੰਘ ਮਾਂਗਟ। ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ, ਰਾਜਾਂ ਸੇਵਾ ਸਵਾਲ ਤਾਂ ਬਣਦਾ ਹੀ ਹੈ, ਜਿਸ ਵਿੱਚ ਅਸੀਂ ਗੱਲਬਾਤ ਕਰਾਂਗੇ Punjab cabinet ਦੀ ਅਹਿਮ ਹੋਈ meeting ਬਾਰੇ ਅਤੇ ਸੂਬੇ ਵਿੱਚ ਹੋ ਰਹੀਆਂ ਰਿਸ਼ਵਤ ਦੀਆਂ ਆਏ ਦਿਨ ਸੁਣਨ ਨੂੰ ਮਿਲਦੀਆਂ ਘਟਨਾਵਾਂ ਬਾਰੇ। ਇਸੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸੀਨੀਅਰ ਵਰਿੰਦਰ ਜੀ। ਵਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ ਕਸ਼ਮੀਰ ਸਿੰਘ ਮਾਂਗਟ ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਤੁਹਾਡੇ ਨਾਲ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ ਮੇਰੇ ਛੋਟੇ ਵੀਰ ਜੀ।
ਇਹਦੇ ਨਾਲੋਂ ਡਬਲ ਖੁਸ਼ੀ ਮੈਨੂੰ ਵਰਿੰਦਰ ਜੀ ਕਿ ਮੈਨੂੰ ਮੇਰੇ ਸੀਨੀਅਰ ਨਾਲ ਬੈਠਣ ਦਾ ਮੌਕਾ ਮਿਲਿਆ ਔਰ ਮੈਂ ਆਪਣੇ ਸੀਨੀਅਰ ਨੂੰ ਇੱਕ ਦੋ ਸਵਾਲ ਪੁੱਛ ਰਿਹਾ, ਮੇਰੇ ਲਈ ਬਹੁਤ ਵੱਡੀ ਗੱਲ ਆ। ਅੱਛਾ, ਗੱਲਬਾਤ ਕਰ ਲੈਂਦੇ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ cabinet ਦੀ ਅਹਿਮ meeting ਬੁਲਾਈ, ਕੀ ਕਾਰਨ ਆ?
ਦੇਖੋ ਕਸ਼ਮੀਰ ਜੀ, ਅੱਜ ਦਾ ਜਿਹੜਾ cabinet meeting ਜਿਹੜੀ ਸੱਦੀ ਗਈ ਹੈ, ਬੜੀ ਅਹਿਮ meeting ਸੀਗੀ। ਉਹਦੇ 'ਚ ਕਈ ਮੁੱਦੇ ਜਿਹੜੇ ਉਹਦੇ ਵਿੱਚ ਫੈਸਲੇ ਲਏ ਗਏ ਨੇ। ਜਿਵੇਂ ਕਿ ਸਾਡੇ Punjab ਦੇ ਐਡਵੋਕੇਟ ਜਨਰਲ ਵਿਨੋਦ ਘਈ, ਜਿਸ ਢੰਗ ਨਾਲ ਮਤਲਬ ਪਤਾ ਹੀ ਆ ਸਭ ਨੂੰ ਕਿ ਪੰਚਾਇਤਾਂ ਭੰਗ ਕਰਨ ਨੂੰ ਲੈ ਕੇ ਸੂਬਾ ਸਰਕਾਰ ਦੀ ਕਿਰਕਿਰੀ ਹੋ ਰਹੀ ਸੀ। ਉਹਦੇ ਵਿੱਚ ਸੂਬਾ ਸਰਕਾਰ ਨਾਰਾਜ਼ ਸੀ ਏਜੀ ਤੋਂ। ਸੋ ਬੀਤੇ ਦਿਨੀ ਜਿਵੇਂ ਕਿ ਐਡਵੋਕੇਟ ਜਨਰਲ ਜਿਹੜੇ ਸਾਬਕਾ ਵਿਨੋਦ ਘਈ ਹੋਰਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਤੇ ਗੱਲਾਂ ਚੱਲਦੀਆਂ ਸੀ ਕਿ ਭਾਈ ਗੁਰਮਿੰਦਰ ਸਿੰਘ ਗੈਰੀ ਜੋ ਸੀਨੀਅਰ ਐਡਵੋਕੇਟ ਨੇ ਉਹ ਬਣਾਏ ਜਾ ਸਕਦੇ ਨੇ। ਸੋ ਫੈਸਲਾ ਲੈਂਦੇ ਹੋਏ ਅੱਜ ਅਨਾਉਂਸਮੈਂਟ ਕਰਤੀ, ਸੂਬਾ ਸਰਕਾਰ ਵੱਲੋਂ ਅਨਾਉਂਸਮੈਂਟ ਹੋਈ ਹੈ ਕਿ ਗੁਰਮਿੰਦਰ ਸਿੰਘ ਗੈਰੀ ਜਿਹੜੇ ਨੇ Punjab ਦੇ ਨਵੇਂ ਐਡਵੋਕੇਟ ਜਨਰਲ ਹੋਣਗੇ। ਸੋ ਉਸ ਦੇ ਨਾਲ ਹੀ, ਇਸ ਦੇ ਨਾਲ ਹੀ ਜਿਹੜਾ ਦੂਸਰਾ ਮੁੱਦਾ ਸੀਗਾ SYL ਨੂੰ ਲੈ ਕੇ ਹੈ। ਜਿਵੇਂ ਕਿ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਵੀ ਜੋ ਗੱਲਬਾਤ ਕੀਤੀ ਸੀ ਕਿ ਭਾਈ ਜੋ Punjab ਦੇ ਪਹਿਲਾਂ ਹਾਲਾਤ ਸੀ, 50 ਸਾਲ ਪਹਿਲਾਂ ਜੋ ਪਾਣੀ ਦਾ ਪੱਧਰ ਸੀ ਜਾਂ ਜੋ ਸੀ, ਹੁਣ ਇਸ ਵੇਲੇ ਉਹ ਹਾਲਾਤ ਨਹੀਂ ਰਹੇ। ਪਾਣੀ ਦਾ ਜਿਹੜਾ ਪੱਧਰ ਹੈਗਾ ਉਹ ਘਟਦਾ ਜਾ ਰਿਹਾ ਹੈ ਤੇ ਅਸੀਂ ਵੀ ਇਸ ਮੁੱਦੇ ਨਾਲ ਜੂਝ ਰਹੇ ਹਾਂ। ਗੱਲ ਵੀ ਠੀਕ ਹੈ ਇਸ ਤਰ੍ਹਾਂ ਕਸ਼ਮੀਰ ਜੀ ਕਿ ਜਿਸ ਤਰੀਕੇ ਦੇ ਨਾਲ ਮੰਨ ਲਓ ਇੱਕ ਘਰ ਹੈ ਠੀਕ ਹੈ, ਘਰ ਦੇ ਵਿੱਚ ਸਭ ਤੋਂ ਪਹਿਲਾਂ ਲੋੜਾਂ ਜਿਹੜੀਆਂ ਹੁੰਦੀਆਂ, ਘਰ ਪਰਿਵਾਰ ਆਪਣੀਆਂ ਲੋੜਾਂ ਪੂਰੀਆਂ ਕਰਦਾ, ਬੱਚਿਆਂ ਦੀਆਂ ਲੋੜਾਂ ਪੂਰਾ ਕਰਦਾ ਹੈ, ਫਿਰ ਗੁਆਂਢੀਆਂ ਬਾਰੇ ਜਾਂ ਕਿਸੇ ਹੋਰ ਬਾਰੇ ਸੋਚਦਾ ਹੈ।
ਸੋਚਦਾ, ਪਹਿਲਾਂ ਪਰਿਵਾਰ ਬਾਰੇ ਇਸ ਗੱਲ ਕਰਦਾ।
ਬਿਲਕੁਲ ਜੀ। ਉਹ ਇਸੇ ਤਰੀਕੇ ਨਾਲ ਜਿਹੜਾ ਸਾਡਾ ਇਹ ਸੂਬਾ Punjab ਹੈ, ਇਹ ਸਾਡਾ ਇਹ ਪੂਰਾ ਘਰ ਹੈਗਾ ਹੈ ਨਾ, Punjab ਵਾਸੀ ਆਪਾਂ ਬੈਠੇ ਹਾਂ ਇੱਥੇ ਸਾਰੇ। ਸੋ ਜੋ ਪਹਿਲੇ ਮੁੱਖ ਮੰਤਰੀ ਵੀ ਸੀ ਤੇ ਹੁਣ ਦੇ ਜਿਹੜੇ ਸਾਡੇ ਮੁੱਖ ਮੰਤਰੀ ਵੀ ਭਗਵੰਤ ਮਾਨ ਹੋਰੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਭਾਈ ਸਾਡੇ ਕੋਲ ਇੱਕ ਬੂੰਦ ਵੀ ਪਾਣੀ ਜਿਹੜਾ ਹੈਗਾ ਦੂਸਰੇ ਸੂਬੇ ਨੂੰ ਦੇਣ ਲਈ ਨਹੀਂ ਹੈਗਾ।
ਨਹੀਂ ਹੈਗਾ।
ਕੋਰੀ ਨਾ, ਕੋਰੀ ਕਰਾਰੀ ਨਾ ਉਹਨਾਂ ਨੇ ਕਰਤੀ, ਨਾ ਭਾਈ ਇਹ ਕੰਮ ਨਹੀਂ ਹੋ ਸਕਦਾ। ਹੁਣ ਉਹਦੇ 'ਚ ਇਹ ਹੈ, ਬਹੁਤ ਵਧੀਆ ਚੀਜ਼ ਹੈ, ਪਰ ਚੀਜ਼ਾਂ ਇਹ ਹੈ ਕਿ ਸਰਕਾਰ ਇੱਕ ਚੀਜ਼ ਨੂੰ ਦੇਖ ਰਹੀ ਹੈ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਸਰਕਾਰ ਉਹਨਾਂ ਬਾਰੇ ਸੋਚ ਹੀ ਨਹੀਂ ਰਹੀ। ਜਿਵੇਂ ਕਿ ਮੈਂ ਪਹਿਲਾਂ ਵੀ ਅਕਸਰ ਕਈ ਵਾਰੀ ਜ਼ਿਕਰ ਕੀਤਾ ਹੈ ਕਿ ਸਾਡੇ ਉੱਤਰ ਭਾਰਤ ਦੇ ਵਿੱਚ, ਜਿਹਦੇ 'ਚ ਸਾਡਾ ਸੂਬਾ Punjab ਹੀ ਆਉਂਦਾ, ਉਹਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ, ਉਹ ਬੜੀ ਤੇਜ਼ੀ ਨਾਲ ਘਟ ਰਿਹਾ ਹੈ। ਨਾਸਾ ਦੇ ਸੈਟੇਲਾਈਟ ਇਮੇਜਸ ਜਿਹੜੀਆਂ ਨੇ, ਉਹਦੇ 'ਚ ਵੀ ਪਤਾ ਲੱਗਿਆ ਹੈ ਕਿ ਪਾਣੀ ਦਾ ਰਿਜ਼ਰਵ ਕੋਟਾ ਜਿਹੜਾ ਸਾਡੇ ਜ਼ਮੀਨ ਹੇਠਲਾ, ਬੜੀ ਤੇਜ਼ੀ ਨਾਲ ਉਹ ਘਟਦਾ ਜਾ ਰਿਹਾ।
ਡਾਊਨ ਹੋ ਰਿਹਾ ਬਹੁਤ।
ਡਾਊਨ ਹੋ ਰਿਹਾ ਸੀ। ਉਹ ਜਿਹੜਾ ਰਿਜ਼ਰਵ ਚੀਜ਼ ਪਾਣੀ ਪਿਆ ਨਾ, ਉਹ ਵੀ ਫਟਾਫਟ ਦਬਾ ਦਬ ਅਸੀਂ ਕੱਢੀ ਜਾ ਰਹੇ ਹਾਂ।
ਕੱਢੀ ਜਾ ਰਹੇ।
ਹੁਣ ਚੀਜ਼ ਇਹ ਹੈ ਕਿ ਪਾਣੀ ਜਿਹੜਾ ਹੈਗਾ, ਜਿੰਨਾ ਪਾਣੀ ਇਸਤੇਮਾਲ ਹੁੰਦਾ ਡਰਿੰਕੇਬਲ ਵਾਟਰ, ਉਹਦਾ 80% ਸਿਰਫ ਖੇਤੀ 'ਚ ਇਸਤੇਮਾਲ ਹੁੰਦਾ।
ਟੋਟਲ ਪਾਣੀ ਦਾ?
ਡਰਿੰਕੇਬਲ ਪਾਣੀ।
ਡਰਿੰਕੇਬਲ ਵਾਟਰ।
ਜਿੰਨਾ ਪੀਣ ਯੋਗ ਪਾਣੀ ਧਰਤੀ ਹੇਠਲਾ ਪਾਣੀ ਆਪਾਂ ਕੱਢਦੇ ਆ ਨਾ, ਉਹਦਾ 80% ਹੀ ਖੇਤੀ 'ਚ ਇਸਤੇਮਾਲ ਹੁੰਦਾ ਹੈ।
ਕੱਢਦੇ ਆ, ਓਕੇ।
ਹੁਣ ਚੀਜ਼ ਇਹ ਹੈ ਕਿ ਅਸੀਂ ਇੱਕ ਤਰ੍ਹਾਂ ਨਾਲ ਪਾਣੀ ਦੇ ਬਹੁਤ ਜ਼ਿਆਦਾ ਬਰਬਾਦੀ 'ਚ ਲੱਗੇ ਹੋਏ ਆ, ਉਹ ਜਿਹੜੇ ਕਈ ਵਾਰੀ ਲੋਕਾਂ ਨੂੰ ਨਹੀਂ ਵੀ ਪਤਾ ਹੁੰਦਾ, ਸਰਕਾਰ ਧਿਆਨ ਨਹੀਂ ਦੇ ਰਹੀ। ਹੁਣ ਜੇ ਆਪਾਂ ਗੱਲ ਕਰੀਏ ਝੋਨੇ ਦੀ, ਸਾਡੇ ਸੂਬੇ 'ਚ ਤੁਹਾਨੂੰ ਪਤਾ ਹੈ ਝੋਨਾ ਵੀ ਬੜੇ ਮਤਲਬ ਪੈਦਾਵਾਰ ਬੜੀ ਹੁੰਦੀ ਹੈ,
ਵੱਡੇ ਪੱਧਰ ਤੇ ਪੈਦਾ ਕੀਤਾ ਜਾਂਦਾ ਹੈ
ਝੋਨਾ। ਚੌਲ ਜਿਹੜੇ ਨੇ, ਸਾਡਾ ਦੇਸ਼ ਸਭ ਤੋਂ ਵੱਡਾ ਐਕਸਪੋਰਟਰ ਚੌਲਾਂ ਦਾ।
ਚੌਲਾਂ ਦੇ ਵਿੱਚ ਜੀ।
ਤੇ ਬੜਾ ਛਾਤੀ ਠੋਕ ਕੇ ਅਸੀਂ ਕਹਿੰਦੇ ਲੈ ਜੀ ਅਸੀਂ ਤੇ ਚੌਲ ਬੜੇ ਵੱਡੇ ਮਤਲਬ ਪੱਧਰ ਤੇ ਇੱਥੇ ਐਕਸਪੋਰਟ ਕਰਦੇ ਹਾਂ ਸੋ ਡਾਇਰੈਕਟਲੀ ਇਨਡਾਇਰੈਕਟਲੀ ਅਸੀਂ ਵਰਚੁਅਲ ਵਾਟਰ ਐਕਸਪੋਰਟ ਕਰ ਰਹੇ ਹਾਂ ਵਿਦੇਸ਼ਾਂ 'ਚ।
ਜੀ।
ਹੁਣ ਗੱਲ ਇਹ ਹੈ ਕਿ ਜੇ ਆਪਾਂ ਗੱਲ ਕਰੀਏ 1 ਕਿਲੋ ਚੌਲ ਦੀ ਪੈਦਾਵਾਰ ਦੀ ਤੇ 1 ਕਿਲੋ ਚੌਲ ਪੈਦਾ ਕਰਨ ਵਾਸਤੇ, ਉਹਦੀ ਖੇਤੀ ਕਰਨ ਵਾਸਤੇ 60,000 ਲੀਟਰ ਪਾਣੀ ਲੱਗਦਾ 1 ਕਿਲੋ ਚੌਲਾਂ ਦੇ ਪਿੱਛੇ।
ਜੀ, 1 ਕਿਲੋ ਚੌਲਾਂ ਵਿੱਚ?
ਜੋ ਐਕਸਪਰਟ ਦੱਸ ਰਹੇ ਨੇ ਸਾਨੂੰ ਸੋ ਸਿਰਫ ਝੋਨਾ ਹੀ ਨਹੀਂ, ਹੋਰ ਵੀ ਫਸਲਾਂ ਹੈਗੀਆਂ ਨੇ, ਤੇ ਜਿਹੜੇ ਅਸੀਂ ਐਕਸਪੋਰਟ ਕਰਦੇ ਹਾਂ ਵਿਦੇਸ਼ਾਂ ਦੇ ਵਿੱਚ, ਇਨਡਾਇਰੈਕਟਲੀ ਅਸੀਂ ਵਰਚੁਅਲ ਵਾਟਰ ਜਿਹੜਾ ਹੈ ਉਹ ਐਕਸਪੋਰਟ ਕਰ ਰਹੇ ਹਾਂ।
ਜੀ।
ਉਹ ਆਪਣਾ ਪਾਣੀ ਜਿਹੜਾ ਨਾ ਇਨਡਾਇਰੈਕਟਲੀ ਬਾਹਰ ਭੇਜ ਰਹੇ ਹਾਂ। ਕਮੀ ਤੇ ਪਹਿਲਾਂ ਹੀ ਹੈ। ਹੁਣ ਹਾਲ ਇਹ ਹੈ ਕਿ ਸਾਨੂੰ ਕਈ ਵਾਰੀ ਜਿਹੜਾ ਐਕਸਪਰਟ ਨੇ ਚੇਤਾਵਨੀ ਵੀ ਦਿੱਤੀਆਂ ਨੇ ਕਿ ਭਾਈ ਪਾਣੀ ਜਿਹੜਾ ਹੈ ਇਸ ਨੂੰ ਬਰਬਾਦੀ ਨੂੰ ਰੋਕਿਆ ਜਾਵੇ, ਪਾਣੀ ਨੂੰ ਸਹੀ ਇਸਤੇਮਾਲ ਕੀਤਾ ਜਾਵੇ। ਸਰਕਾਰਾਂ ਨੂੰ ਵੀ ਚਾਹੀਦਾ, ਬਹੁਤ ਸਾਰੀਆਂ ਟੈਕਨੀਕਾਂ ਜਿਹੜੀਆਂ ਹੈਗੀਆਂ ਨੇ ਵਿਦੇਸ਼ਾਂ ਦੇ ਵਿੱਚ ਵੀ ਇਸਤੇਮਾਲ ਹੁੰਦੀਆਂ ਨੇ ਕਿ ਪਾਣੀ ਖੇਤੀ ਇਸ ਢੰਗ ਨਾਲ ਕੀਤੀ ਜਾਵੇ ਜਿਹਦੇ ਨਾਲ ਪਾਣੀ ਦਾ ਜਿਹੜਾ ਹੈਗਾ ਉਹ ਜ਼ਿਆਦਾ ਇਸਤੇਮਾਲ ਨਾ ਹੋਵੇ। ਕਈ ਕਿਸਾਨ ਇਹੋ ਜਿਹੇ ਵੀ ਨੇ, ਮੈਂ ਪਿੱਛੇ ਰੀਸੈਂਟਲੀ ਦੇਖਿਆ ਮਾਝੇ ਦੇ ਏਰੀਏ ਦੇ ਵਿੱਚ ਇੱਕ ਕਿਸਾਨ ਆ, ਉਹ ਝੋਨਾ ਉਗਾਉਂਦਾ ਪਰ ਪਾਣੀ ਦੀ ਬੜੀ ਮਤਲਬ ਕਿ ਉਹ ਘੱਟ ਇਸਤੇਮਾਲ ਕਰਕੇ ਉਹ ਪਾਣੀ ਸੁਚੱਜੇ ਢੰਗ ਨਾਲ ਉਹ ਬੜਾ ਘੱਟ ਪਾਣੀ ਲੱਗਦਾ ਹੈ।
ਢੰਗ ਨਾਲ,
ਟੈਕਨੀਕਾਂ ਬਹੁਤ ਨੇ, ਲੋੜ ਹੈ ਜਾਗਰੂਕ ਹੋਣ ਦੀ, ਲੋੜ ਹੈ ਕਿ ਜਿਸ ਢੰਗ ਨਾਲ ਸਾਡੇ ਵਿਗਿਆਨੀ ਇੰਨੀਆਂ ਖੋਜਾਂ ਕਰ ਰਹੇ ਨੇ, ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਸਿਰਫ ਜਿਹੜੇ ਸਾਡੇ ਮੰਤਰੀ ਨੇ, ਸਾਡੇ ਵਿਧਾਇਕ ਨੇ ਜਾਂ ਸਿਆਸਤਦਾਨ ਨੇ, ਉਹਨਾਂ ਦਾ ਜਿਹੜਾ ਹੁੰਦਾ ਸਿਆਸਤ ਵੱਲ ਜ਼ਿਆਦਾ ਧਿਆਨ ਹੁੰਦਾ ਹੈ ਲੋਕਾਂ ਦੇ ਵਾਸਤੇ ਜਾਂ ਜੋ ਚੀਜ਼ਾਂ, ਮੈਂ ਸਾਰਿਆਂ ਨੂੰ ਇੱਕ ਇੱਕ ਨਹੀਂ ਕਹਾਂਗਾ ਚੰਗੇ ਲੋਕ ਵੀ ਹੈਗੇ ਨੇ, ਮਾੜੇ ਲੋਕ ਵੀ ਹੈਗੇ ਨੇ ਸੋ ਚੰਗੇ ਲੋਕ ਵੀ ਜਿਹੜੇ ਸਿਆਸਤ 'ਚ ਜਾਣਗੇ ਉਹ ਚੰਗਾ ਹੀ ਕੰਮ ਕਰਨਗੇ, ਜੇ ਮਾੜੇ ਲੋਕ ਸਿਆਸਤ 'ਚ ਜਾਣਗੇ ਉਹਨਾਂ ਨੂੰ ਉੱਥੇ ਜਾ ਕੇ ਵੀ ਗੰਦ ਹੀ ਪਾਉਣਾ ਸੋ ਇਹ ਚੀਜ਼ਾਂ ਹੋ ਰਹੀਆਂ ਨੇ ਔਰ ਜਿਸ ਢੰਗ ਨਾਲ ਦੱਸਿਆ ਜਾ ਰਿਹਾ ਹੈ ਕਿ ਜੇ ਇਦਾਂ ਦੀ ਬਰਬਾਦੀ ਰਹੀ ਨਾ, ਤੇ ਜੋ ਇਸ ਵੇਲੇ ਸਾਡੇ ਕੋਲ ਮੌਜੂਦ ਹੈ ਨਾ ਪਾਣੀ, ਜਿੰਨਾ ਕੁ ਵੀ ਹੈ ਰਿਜ਼ਰਵ, 2030 ਤੱਕ ਉਹਦਾ ਵੀ 50% ਹੀ ਰਹਿ ਜਾਣਾ, 50% ਹੀ ਅਸੀਂ ਬਰਬਾਦ ਕਰ ਦੇਣਾ।
ਜੀ, ਜੀ। ਜੀ।
ਸੋ ਇਹ ਬੜੀ ਵੱਡੀ ਚੀਜ਼ ਹੈ, ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਸਿਰਫ ਸਰਕਾਰਾਂ ਨਹੀਂ, ਅਸੀਂ ਵੀ ਹੀਲੇ ਕਰੀਏ ਕਿ ਭਾਈ ਪਾਣੀ ਦੀ ਬਰਬਾਦੀ ਰੋਕੀ ਜਾਵੇ। ਅਸੀਂ ਦੇਖਿਆ ਕਈ ਵਾਰੀ ਕਾਨੂੰਨ ਤੇ ਬਣੇ ਹੋਏ ਨੇ, ਪਾਲਣਾ ਨਹੀਂ ਹੋ ਰਹੀ।
ਪਾਲਣਾ ਨਹੀਂ।
ਲੋਕ ਜਿਹੜੇ ਆਪਣੀਆਂ ਗੱਡੀਆਂ, ਕਾਰਾਂ ਧੋਈ ਜਾ ਰਹੇ ਨੇ ਔਰ ਪਾਣੀ ਦੀ ਬਰਬਾਦੀ ਕਰਦੇ ਪਏ ਨੇ, ਪਾਣੀ ਨੂੰ ਕੋਈ ਕੰਜੂਸੀ ਨਹੀਂ ਵਰਤਦੇ ਪਏ। ਔਰ ਜਿਸ ਤਰੀਕੇ ਨਾਲ ਆਪਾਂ ਸ਼ਹਿਰਾਂ ਦੇ ਵਿੱਚ ਵੀ ਦੇਖਦੇ ਹਾਂ, ਲੋਕ ਪਾਣੀ ਦੇ ਉੱਤੇ, ਮਤਲਬ ਟੈਂਕੀ ਹੁੰਦੀ ਹੈ, ਪਾਣੀ ਚੜਾਉਂਦੇ ਨੇ, ਚੱਲਦਾ ਰਹਿੰਦਾ, ਓਵਰਫਲੋ ਹੋਈ ਜਾਂਦਾ, ਕੋਈ ਰੋਕਦਾ ਨਹੀਂ ਕਿਸੇ ਵੀ ਤਰੀਕੇ ਦੇ ਨਾਲ।
ਚੱਲਦਾ ਰਹਿੰਦਾ ਪਾਣੀ,
ਉਹ ਤੁਸੀਂ ਦੇਖ ਲਓ ਕਿ ਕੋਈ ਇਸਤੇਮਾਲ ਜਿਹੜਾ ਹੈਗਾ ਪਾਣੀ, ਐਡੀ ਮਤਲਬ ਬੇਅਦਬੀ ਹੋ ਰਹੀ ਹੈ ਨਾ ਪਾਣੀ ਦੀ, ਐਡੀ ਬੇਅਦਬੀ ਸਾਡੇ ਮੁਲਕ 'ਚ ਹੋ ਰਹੀ ਹੈ, ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਕਿਸ ਢੰਗ ਨਾਲ ਇਹ ਸਭ ਚੀਜ਼ਾਂ ਹੱਲ ਹੋਣਗੀਆਂ ਜੀ।
ਜੀ, ਅੱਛਾ ਵਰਿੰਦਰ ਜੀ, ਤੁਹਾਡੇ ਕਹਿਣ ਮੁਤਾਬਕ ਇਹ ਹੈ ਕਿ ਇਕੱਲਾ ਸਰਕਾਰਾਂ ਹੀ ਨਹੀਂ ਕਿ ਆਮ ਨਾਗਰਿਕ ਵੀ ਪਾਣੀ ਨੂੰ ਬਚਾਉਣ ਵਿੱਚ ਇੱਕ ਅਹਿਮ ਰੋਲ ਅਦਾ ਕਰ ਸਕਦਾ ਹੈ।
ਬਿਲਕੁਲ ਜੀ, ਦੇਸ਼ ਤੇ ਸਾਡਾ ਹੀ ਹੈ, ਸਿਰਫ ਸਰਕਾਰਾਂ ਨੇ ਥੋੜਾ ਮਤਲਬ ਕਿ ਚਲਾਉਣਾ ਹੈਗਾ। ਅਸੀਂ ਵੀ ਤੇ ਉਸ ਕਾਨੂੰਨ ਦੀ ਪਾਲਣਾ ਕਰਨੀ ਹੈ ਨਾ, ਅਸੀਂ ਉਹ ਚੀਜ਼ਾਂ ਦੇਖਣੀਆਂ ਹੈ ਨਾ, ਅਸੀਂ ਵੀ ਪੜ੍ਹੇ ਲਿਖੇ ਹਾਂ, ਫਿਰ ਸਾਡੇ ਮਤਲਬ ਕਿ ਸਾਡੇ ਪੜ੍ਹੇ ਲਿਖੇ ਹੋਣ ਦਾ ਫਾਇਦਾ ਕੀ ਹੈ ਜੇ ਅਸੀਂ ਉਸ ਚੀਜ਼ ਨੂੰ ਨਹੀਂ ਦੇਖਣੇ? ਠੀਕ ਹੈ ਜੀ, ਪਾਣੀ ਦੀ ਬਰਬਾਦੀ ਤਾਂ ਸਾਡੀ ਪ੍ਰਾਇਓਰਟੀ ਆ। ਦੇਖੋ, ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਭਾਈ ਜਿਹੜੀਆਂ ਆਉਣ ਵਾਲੀਆਂ ਲੜਾਈਆਂ ਹੋਣਗੀਆਂ ਨਾ, ਉਹ ਪਾਣੀ ਦੇ ਕਰਕੇ ਹੋਣੀਆਂ ਕਰਨੀਆਂ ਨੇ। ਹੁਣ ਦਿੱਲੀ 'ਚ ਵੀ ਤੁਸੀਂ ਦੇਖ ਲਓ ਕਿ ਕਈ ਇਹੋ ਜਿਹੇ ਥਾਂ ਜਿੱਥੇ ਪਾਣੀ ਦੇ ਕੰਟੇਨਰ ਵੱਡੇ ਵੱਡੇ ਉਹ ਨਗਰ ਨਿਗਮਾਂ ਦੇ ਆਉਂਦੇ ਨੇ ਤੇ ਪਾਣੀ ਉੱਤੇ ਉਹ ਤੇ ਉਹ ਹਾਲ ਇਹੀ ਹੋ ਜਾਣਾ ਜੇ ਅਸੀਂ ਪਾਣੀ ਦੀ ਬਰਬਾਦੀ ਨਾ ਰੋਕੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਟੂਟੀਆਂ ਦੇ ਪਾਈਪਾਂ ਜਿਹਦੇ ਭੁੱਲ ਜਾਓ ਪਾਣੀ ਆਊਗਾ ਫੇਰ।
ਤੇ ਕਲੋਨੀਆਂ ਨੂੰ ਪਾਣੀ ਦੇ ਕੇ ਜਾਂਦੇ ਨੇ ਨਾ।
ਤੇ ਪਾਣੀ ਜਿੱਦਾਂ ਪੈਟਰੋਲ ਪੰਪ, ਕਈ ਤੇ ਲੋਕ ਕਹਿੰਦੇ ਨੇ ਭਾਈ ਪੈਟਰੋਲ ਪੰਪਾਂ ਤੇ ਪੈਟਰੋਲ ਨਹੀਂ ਮਿਲਦਾ, ਐਦਾਂ ਹੀ ਪਾਣੀ ਮਿਲੂਗਾ, ਕੈਨੀ ਲੈ ਕੇ ਜਾਓ ਭਾਈ, ਇੰਨੇ ਲੀਟਰ ਪਾਣੀ ਦੇ ਦਿਓ, that's all.
ਤੇ ਕਿਸੇ ਨਾ ਕਿਸੇ ਟਾਈਮ ਫਿਰ ਪਾਣੀ ਵੀ ਸੋਚ ਸਮਝ ਕੇ ਪੀਆ ਕਰਨਗੇ, ਉਸ ਟਾਈਮ ਫਿਰ ਮੇਰੇ ਖਿਆਲ ਹਰ ਇੱਕ ਬੰਦਾ ਬੂੰਦ ਬੂੰਦ ਲਈ ਤਰਸੂਗਾ।
ਬਿਲਕੁਲ ਜੀ, ਇਹ ਹਾਲਾਤ ਪੈਦਾ ਹੋ ਜਾਣਗੇ ਜੇ ਇਹ ਬਰਬਾਦੀ ਨਾ ਰੋਕੀ ਗਈ, ਜੇ ਸਰਕਾਰਾਂ ਨੇ ਕੋਈ ਚੰਗੀ ਪਾਲਿਸੀ ਲਿਆ ਕੇ ਉਸ ਨੂੰ ਸਖਤੀ ਨਾਲ ਲਾਗੂ ਨਾ ਕੀਤਾ ਤੇ ਇਹ ਹਾਲਾਤ ਹੋ ਜਾਣੇ ਨੇ।
ਅੱਛਾ, ਤੇ ਮੇਰੇ ਖਿਆਲ ਇੱਥੇ ਇਹ ਵੀ ਕਿਹਾ ਜਾ ਸਕਦਾ ਕਿ ਸਰਕਾਰਾਂ, ਹਰਿਆਣੇ ਦੀ ਗੱਲ ਕਰਦੇ ਆ, ਹਿਮਾਚਲ ਨੂੰ ਗੱਲ ਕਰਦੇ ਆ ਕਿ ਸਾਡੇ ਕੋਲ ਪਾਣੀ ਦੇਣ ਲਈ ਇੱਕ ਬੂੰਦ ਵੀ ਹੈ ਨਹੀਂ। ਅੱਛਾ, ਇਕੱਲਾ ਉਸ ਚੀਜ਼ ਦਾ ਹੀ ਰੌਲਾ ਨਾ ਪਾ ਕੇ ਕਿਸੇ ਆਮ ਨਾਗਰਿਕ ਲਈ ਜਾਂ ਕਿਸਾਨਾਂ ਲਈ, ਜਿੱਦਾਂ ਤੁਸੀਂ ਚੌਲਾਂ ਦੀ ਗੱਲ ਕੀਤੀ ਹੈ ਕਿ ਕਿਲੋ ਚੌਲ ਵਿੱਚ ਜਿੰਨਾ ਵੀ ਪਾਣੀ ਲੱਗ ਜਾਂਦਾ, ਬਹੁਤ ਵੱਡੀ ਮਾਤਰਾ 'ਚ ਹੈ, ਕਿਤੇ ਇਸੇ ਨੂੰ ਸਕੀਮਾਂ ਲਿਆ ਸਕਦੇ ਨੇ?
ਬਿਲਕੁਲ ਜੀ, ਦੇਖੋ ਬਹੁਤ ਸਾਰੀਆਂ ਟੈਕਨੀਕਾਂ ਹੈਗੀਆਂ ਨੇ ਵਿਦੇਸ਼ਾਂ ਦੇ ਵਿੱਚ ਐਡੀਆਂ, ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਹੈਗਾ ਕਿ ਸਿਰਫ ਝੋਨਾ ਹੀ ਨਹੀਂ, ਹੋਰ ਵੀ ਫਸਲਾਂ ਦੇ ਉੱਤੇ ਜਿਹੜੀਆਂ ਹੈਗੀਆਂ ਨਾ, ਆਪਾਂ ਉਹ ਪਾਣੀ ਦੀ ਜਿਹੜੀ ਜਿੰਨੀ ਕੁ ਜ਼ਰੂਰਤ ਹੁੰਦੀ ਉਸ ਨੂੰ ਅਸੀਂ ਫਸਲਾਂ ਦੇ ਵਿੱਚ ਉਹਨੂੰ ਘਟਾ ਸਕਦੇ ਹਾਂ। ਟੈਕਨੀਕਾਂ ਬਹੁਤ ਨੇ, ਬਹੁਤ ਸਾਰੀਆਂ ਟੈਕਨੀਕਾਂ ਜਿਹੜੀਆਂ ਇਜਾਦ ਹੋਈਆਂ ਹੋਈਆਂ ਨੇ। ਤੁਸੀਂ ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ, ਤੇਲ ਅਵੀਵ ਯੂਨੀਵਰਸਿਟੀ ਇਜ਼ਰਾਈਲ ਦੀ ਹੈਗੀ ਆ, ਤੁਸੀਂ ਦੇਖ ਲਓ ਸਿੰਗਾਪੁਰ ਦੀ ਯੂਨੀਵਰਸਿਟੀਜ਼ ਨੇ, ਹੋਰ ਬਥੇਰੀਆਂ ਚੀਜ਼ਾਂ ਨੇ। ਇਹ ਸਾਡੀਆਂ ਯੂਨੀਵਰਸਿਟੀਆਂ, ਸਾਡੇ ਵਿਗਿਆਨੀਆਂ ਨੂੰ ਚਾਹੀਦਾ ਕਿ ਉੱਥੇ ਦੇਖੋ, ਸਾਡੇ ਵਿਗਿਆਨੀ ਤਾਂ ਕਰਦੇ ਹੀ ਨੇ ਠੀਕ ਹੈ, ਪਰ ਸਰਕਾਰਾਂ ਨੂੰ ਪਾਲਿਸੀ ਬਣਾਉਣ ਦੀ ਬਹੁਤ ਵੱਡੀ ਲੋੜ ਹੈ ਕਿ ਸਿਆਸਤ ਤੋਂ ਬਾਅਦ ਥੋੜਾ ਜਿਹਾ ਹਟ ਕੇ ਲੋਕ ਭਲਾਈ ਦੇ ਕੰਮਾਂ ਵਾਸਤੇ ਵੀ ਉਹ ਹੀਲਾ ਵੱਡਾ ਕਰਨ, ਇਹ ਹੀ ਨਾ ਸੋਚਦੇ ਰਹਿਣ ਕਿ ਭਾਈ ਸਾਡੀਆਂ ਵੋਟਾਂ ਇੰਨੀਆਂ ਰਹਿ ਗਈਆਂ, ਸਾਡੀ ਸਰਕਾਰ ਆਊਗੀ ਨਹੀਂ ਆਊਗੀ, ਸਾਡੇ ਐਮਐਲਏ ਕੀ ਕਰਨਗੇ, ਸਾਡੇ ਅਗਲੇ ਵਾਰੀ ਅਸੀਂ ਜਿੱਤਣ ਵਾਸਤੇ ਕੀ ਕਰਨਾ।
ਜੀ,
ਸੋ ਲੋਕ ਭਲਾਈ ਦੇ ਕੰਮ ਵੀ ਜਿਹੜੇ ਆ ਉਹ ਕਰਨੇ ਚਾਹੀਦੇ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਕਿ ਲੋਕਾਂ ਨੂੰ ਸੋਚਣਾ ਚਾਹੀਦਾ, ਸਰਕਾਰਾਂ ਨੂੰ ਸੋਚਣਾ ਚਾਹੀਦਾ
ਜੀ। ਇੱਥੇ ਆਪਣੇ ਅਸੀਂ ਦਰਸ਼ਕਾਂ ਨੂੰ ਵੀ ਦੱਸ ਦਿੰਦੇ ਹਾਂ ਕਿ ਪਾਣੀ ਬਚਾਉਣ ਵਿੱਚ ਇਕੱਲੀਆਂ ਸਰਕਾਰਾਂ ਨਹੀਂ, ਤੁਸੀਂ ਵੀ ਅਹਿਮ ਰੋਲ ਅਦਾ ਕਰ ਸਕਦੇ ਹੋ। ਅਸੀਂ ਜ਼ਿਆਦਾਤਰ ਦੇਖਿਆ ਹੋਣਾ ਹੈ ਕਿ ਲੋਕੀ ਗੱਡੀਆਂ ਧੋਂਦੇ ਨੇ, ਆਪਣੀ ਪਾਈਪ ਤੇ ਫਲੋ ਚੱਲਦਾ ਰਹਿੰਦਾ ਵਾ, ਟੈਂਕੀ ਭਰ ਜਾਂਦੀ ਆ, ਓਵਰਫਲੋ ਹੁੰਦੀ ਰਹਿੰਦੀ ਆ। ਇਹਨਾਂ ਚੀਜ਼ਾਂ ਨੂੰ ਰੋਕ ਕੇ ਇੱਕ ਪਾਸੇ ਅਸੀਂ ਸਰਕਾਰ ਨੂੰ ਦੁਹਾਈ ਦਿੰਦੇ ਆ ਕਿ ਪਾਣੀ ਦਾ ਲੈਵਲ ਘਟਦਾ, ਸਰਕਾਰਾਂ ਵੀ ਦੁਹਾਈ ਦਿੰਦੀਆਂ ਨੇ ਕਿ ਪਾਣੀ ਦਾ ਲੈਵਲ ਘਟਦਾ, ਦੂਜੇ ਪਾਸੇ ਅਸੀਂ ਪਾਣੀ ਦੀ ਬਰਬਾਦੀ ਕਰਦੇ ਆ। ਇਸੇ ਕਰਕੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਵਾਲ ਤਾਂ ਬਣਦਾ ਹੀ ਹੈ। ਅੱਛਾ ਵਰਿੰਦਰ ਜੀ, ਆਏ ਦਿਨ ਸਵੇਰੇ ਉੱਠਦੇ ਹਾਂ, ਅਖਬਾਰਾਂ ਦੀ ਸੁਰਖੀਆਂ ਤੇ ਹੁੰਦਾ ਰਿਸ਼ਵਤ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ। ਆਏ ਦਿਨ ਸਰਕਾਰੀ ਮੁਲਾਜ਼ਮ ਕੋਈ ਉਹ ਫੜਿਆ ਗਿਆ, ਕੋਈ ਮੁਲਾਜ਼ਮ ਫੜਿਆ ਗਿਆ। ਇਹ ਰਿਸ਼ਵਤ ਦੀਆਂ ਘਟਨਾਵਾਂ, ਭ੍ਰਿਸ਼ਟਾਚਾਰ ਰੁਕ ਕਿਉਂ ਨਹੀਂ ਰਹੀਆਂ?
ਕਸ਼ਮੀਰ ਜੀ, ਇਹ ਜਿਹੜੀ ਭ੍ਰਿਸ਼ਟਾਚਾਰੀ ਹੈ, ਰਿਸ਼ਵਤਖੋਰੀ ਹੈ ਨਾ, ਇਹ ਮੈਨੂੰ ਲੱਗਦਾ ਸਾਡੇ ਕਲਚਰ ਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਬੜੀ ਤਕਲੀਫ ਹੁੰਦੀ ਹੈ, ਤੇ ਐਂ ਲੱਗਦਾ ਕਿ ਸਾਡੇ ਇੱਕ ਹਿੱਸਾ ਬਣ ਕੇ ਰਹਿ ਗਿਆ ਸਾਡੇ ਡੀਐਨਏ ਦੇ ਵਿੱਚ ਚਲਾ ਗਿਆ।
ਜੀ,
ਇਹ ਭ੍ਰਿਸ਼ਟਾਚਾਰੀ ਦਾ ਜਿਹੜਾ ਰੋਗ ਹੈ ਇਹ ਖੂਨ 'ਚ ਹੁੰਦਾ ਹੁੰਦਾ ਹੁਣ ਸਾਡੇ ਡੀਐਨਏ ਦੇ ਵਿੱਚ ਚਲਾ ਗਿਆ ਮੈਂ ਇਹ ਨਹੀਂ ਕਹਾਂਗਾ ਕਿ ਸਾਰੇ ਲੋਕ ਇਸ ਬਿਮਾਰੀ ਤੋਂ ਪੀੜਤ ਨੇ ਪਰ ਬਹੁਤ ਸਾਰੇ ਹੋ ਚੁੱਕੇ ਨੇ, ਬਹੁਤ ਸਾਰੇ ਇਮਾਨਦਾਰ ਵੀ ਲੋਕ ਹੈਗੇ ਨੇ, ਪਰ ਇਸ ਵੇਲੇ ਜਿਹੜਾ ਬੋਲਬਾਲਾ ਹੈ ਉਹ ਭ੍ਰਿਸ਼ਟਾਚਾਰੀ ਦਾ ਜ਼ਿਆਦਾ।
ਜੀ, ਜੀ। ਜੀ,
ਅੱਜ ਕਿਤੇ ਰਿਸ਼ਤਾ ਵੀ ਕਰਨਾ ਹੋਵੇ ਨਾ ਤੇ ਕਹਿੰਦੇ ਜੇ ਮੁੰਡਾ ਕੀ ਲੱਗਿਆ, ਸਰਕਾਰੀ ਮੁਲਾਜ਼ਮ, ਕਿੰਨੀ ਤਨਖਾਹ ਹੈ, ਚਲੋ ਇੰਨੀ ਤਨਖਾਹ ਹੋਈ, ਬਾਕੀ ਤੇ ਉੱਤੋਂ ਬਣਾ ਹੀ ਲਊਗਾ।
ਅੱਛਾ ਜੀ,
ਠੀਕ ਹੈ, ਭਾਈ ਕਰ ਦੋ। ਹੁਣ ਗੱਲ ਇਹ ਹੈ ਕਿ ਸਾਡੀ ਮਾਨਸਿਕਤਾ ਜਿਹੜੀ ਹੈ ਉਹ ਇਸ ਤਰੀਕੇ ਦੀ ਬਣ ਚੁੱਕੀ ਹੈ, ਹੋ ਚੁੱਕੀ ਹੈ। ਅਸੀਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਜੋ ਮਰਜ਼ੀ ਕਰ ਲਈਏ, ਮੇਰਾ ਦੇਸ਼ ਮਹਾਨ, ਅਸੀਂ ਵੀ ਮਹਾਨ, ਸਾਡੇ ਪਿੱਛੇ ਪਿਛੋਕੜ ਦੇ ਜਿਹੜੇ ਬੜੇ ਵੱਡੇ ਰਿਸ਼ੀ ਮੁਨੀ ਹੋਏ ਨੇ, ਬੜੇ ਸਾਡੇ ਕ੍ਰਾਂਤੀਕਾਰੀ ਹੋਏ ਨੇ, ਉਹਨਾਂ ਨੇ ਆਪਣੇ ਚੰਗੇ ਕੰਮਾਂ ਕਰਕੇ ਸਾਨੂੰ ਇੱਥੇ ਆਜ਼ਾਦ ਕਰਾ ਕੇ ਸਾਡੇ ਲਈ ਸਭ ਕੁਝ ਬਣਾ ਦਿੱਤਾ, ਪਰ ਅਸੀਂ ਆਪਣੀ ਆਪ ਬਰਬਾਦੀ ਕਰ ਰਹੇ ਹਾਂ। ਸਾਡੀ ਦੇਖੋ ਗੱਲ ਪਤਾ ਕੀ ਹੈ, ਮਾੜੇ ਵਿਚਾਰ ਵੀ ਇੱਕ ਤਰ੍ਹਾਂ ਨਾਲ ਪਾਪ ਹੀ ਹੁੰਦੇ ਨੇ ਠੀਕ ਹੈ।
ਜੀ,
ਸੋ ਭ੍ਰਿਸ਼ਟਾਚਾਰੀ ਜਿਹੜੀ ਹੈਗੀ ਹੈ, ਜਿੰਨੀ ਦੇਰ ਤੱਕ ਸਾਡੇ ਮਾਨਸਿਕ ਪੱਧਰ ਤੋਂ ਉਹ ਨਹੀਂ ਘਟਦੀ, ਉਨੀ ਦੇਰ ਤੱਕ ਸਮਾਜ ਦੇ ਵਿੱਚ ਜੋ ਮਰਜ਼ੀ ਸਰਕਾਰਾਂ ਕਰਦੀਆਂ ਰਹਿਣ, ਜੋ ਮਰਜ਼ੀ ਕਰਦੇ ਰਹਿਣ। ਦੇਖੋ ਅੱਜ ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਸਰਕਾਰਾਂ ਹੀ, ਮੰਤਰੀ ਹੋਈ, ਐਮਐਲਏ, ਬਿਊਰੋਕਰੈਟਸ ਹੀ ਰਿਸ਼ਵਤਖੋਰੀ ਕਰਦੇ ਆ। ਸਾਡੀ ਪਬਲਿਕ ਦੇ ਵਿੱਚੋਂ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਮੌਕਾ ਮਿਲੇ ਤੇ ਉਹ ਘੱਟ ਨਹੀਂ ਕਰਦੇ। ਜਿਹਨੂੰ ਮੌਕਾ ਨਹੀਂ ਮਿਲਦਾ ਉਹੀ ਇਮਾਨਦਾਰ ਹੈ, ਜਿਹਨੂੰ ਮੌਕਾ ਮਿਲਦਾ ਉਹ ਘੱਟ ਉਹ ਵੀ ਨਹੀਂ ਕਰਦਾ। ਸੋ ਇਹ ਸਾਡੀ ਮਾਨਸਿਕਤਾ ਬਣ ਚੁੱਕੀ ਹੋਈ ਹੈ ਕਿ ਭਾਈ ਜਿੱਥੇ ਦਾਅ ਲੱਗਦਾ ਲਾ ਲਓ। ਸੋ ਇਹ ਜਿਹੜੀਆਂ ਮਾਨਸਿਕ ਚੀਜ਼ਾਂ, ਜਿਹੜੀਆਂ ਮਤਲਬ ਇਹ ਭ੍ਰਿਸ਼ਟਾਚਾਰੀ ਦੀਆਂ ਚੀਜ਼ਾਂ ਹੈਗੀਆਂ ਨੇ, ਇਹ ਇਹ ਇਸ ਢੰਗ ਨਾਲ ਨਹੀਂ ਘਟਣੀਆਂ ਹੈਗੀਆਂ। ਹੁਣ ਮੈਂ ਇਹ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀ ਵੀ ਸੁਣਨ ਨੂੰ ਮਿਲਦੀਆਂ ਨੇ ਕਿ ਮੇਰੇ ਇੱਕ ਦੋਸਤ ਕੈਨੇਡਾ 'ਚ ਗਏ ਹੋਏ ਨੇ ਸਰੀ ਦੇ ਵਿੱਚ, ਤੇ ਉਹ ਕਹਿੰਦੇ ਕਿ ਯਾਰ ਅਸੀਂ ਨਾ ਕਈ ਵਾਰੀ ਨਾ ਉਹ ਗੱਡੀ ਦੇ ਵਿੱਚ ਮੁਰਗਾ ਜਾਂ ਮਤਲਬ ਕਿ ਦਾਰੂ ਦੀ ਬੋਤਲ ਪੀਣੀ, ਕਹਿੰਦਾ ਬੜੀ, ਕਹਿੰਦਾ ਕਈ ਵਾਰੀ ਨਾ ਅਸੀਂ ਨਾ ਕੀ ਕਰੀਏ, ਮਤਲਬ ਸੁਣਨ ਨੂੰ ਮਿਲਦਾ ਹੈਗਾ ਕਿ ਉੱਥੇ ਕਈ ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਉੱਥੇ ਰੈਸਟੋਰੈਂਟ ਜਾਂ ਕਿਸੇ ਨੇ ਗੋਰੇ ਨੂੰ ਦਿੰਦੇ ਨੇ ਭਾਈ ਪੈਸੇ, ਤੇ ਕਹਿੰਦੇ ਭਾਈ ਸਾਈਡ ਤੇ ਬੋਤਲ ਲਿਆ ਕੇ ਦੇ ਦੇ।
ਤੇ ਉੱਥੇ ਵੀ ਰਿਸ਼ਵਤ ਚੱਲ ਪਈ ਹੈ।
ਗੋਰਿਆਂ ਨੂੰ ਵੀ ਇਹਨਾਂ ਨੇ ਆਪਣੀਆਂ ਆਦਤਾਂ ਸਿਖਾਤੀਆਂ ਨੇ।
ਅੱਛਾ ਜੀ।
ਕੁਝ ਗੋਰਿਆਂ ਨੇ, ਕੁਝ ਦੇਖੋ ਉੱਥੇ ਲੋਕ ਜਿਹੜੇ ਨੇ ਇਮਾਨਦਾਰ ਨੇ, ਠੀਕ ਹੈ, ਸਾਡੇ ਲੋਕ ਵੀ ਕਈ ਇਮਾਨਦਾਰ ਨੇ ਕਈ, ਪਰ ਜ਼ਿਆਦਾ ਕਰਕੇ ਜੋ ਜਿਸ ਢੰਗ ਦੀ ਅਸੀਂ ਲੈਗੇਸੀ, ਜਿਸ ਢੰਗ ਦੀ ਅਸੀਂ ਮਾਨਸਿਕ ਸੋਚ ਜਿਹੜੀ ਹੈ ਉਹ ਉੱਥੇ ਲੈ ਕੇ ਜਾ ਰਹੇ ਹਾਂ, ਜਿੱਥੇ ਜਿੱਥੇ ਜਾਵਾਂਗੇ ਉੱਥੇ ਉੱਥੇ ਦੇ ਸਿਸਟਮ ਨੂੰ ਮਾੜਾ ਕਰਾਂਗੇ। ਦੇਖੋ, ਬਾਬੇ ਨਾਨਕ ਨੇ ਗੱਲ ਕਹੀ ਸੀਗੀ, ਚੰਗੇ ਲੋਕ ਉੱਜੜ ਜਾਓ ਤੇ ਮਾੜੇ ਵਸਦੇ ਰਹੋ, ਠੀਕ, ਤਾਂ ਕਿ ਜਿੰਨੇ ਕੁ ਮਾੜੇ ਲੋਕ ਨੇ ਉਹ ਇੰਨੇ ਕੁ ਦਾਇਰੇ 'ਚ ਰਹਿਣ ਭਈ, ਉੱਥੇ ਹੀ ਖਿਲਾਰਾ ਨਾ ਪਾਣ, ਤੇ ਚੰਗੇ ਲੋਕ ਜਿੱਥੇ ਜਿੱਥੇ ਜਾਣ ਆਪਣੀ ਖੁਸ਼ਬੂ ਫੈਲਾਣ, ਚੰਗਿਆਈ ਫੈਲਾਣ।
ਬਸ। ਉੱਥੇ ਰਹਿ
ਸੋ ਮਾੜੇ ਲੋਕ ਜਿਹੜੇ ਇੱਥੋਂ ਜਾਂਦੇ ਨੇ ਉਹ ਉੱਥੇ ਜਾ ਕੇ ਆਪਣੀ ਜਿਹੜੀ ਹੈ ਬਦਬੂ ਫੈਲਾਉਂਦੇ ਨੇ, ਉੱਥੇ ਜਾ ਕੇ ਸਾਡੇ ਲੋਕਾਂ ਦਾ ਜਿਹੜਾ ਹੈਗਾ, ਸਾਡੇ ਸੋਹਣੇ ਭਾਰਤ ਦਾ ਨਾਂ ਵੀ ਬਦਨਾਮ ਕਰਦੇ ਨੇ, ਭ੍ਰਿਸ਼ਟਾਚਾਰੀ ਉੱਥੇ ਵੀ ਫੈਲਾਉਂਦੇ ਨੇ, ਇੱਥੇ ਵੀ ਤੁਸੀਂ ਦੇਖ ਲਓ। ਇੱਕ ਮੈਂ ਕਹਿੰਦਾ ਕਿ ਇੱਕ ਲੋੜਵੰਦ ਬੰਦਾ ਜਿਹੜਾ ਵਿਚਾਰਾ ਗਰੀਬ ਹੈ, ਮੰਨ ਲਓ ਉਹਦੇ ਘਰ 'ਚ ਰੋਟੀ ਨਹੀਂ ਪੱਕਦੀ, ਬੱਚੇ ਰੋਂਦੇ ਪਏ ਨੇ, ਉਹ ਮਾੜਾ ਕੰਮ ਕਰਦਾ ਕੋਈ, ਤਾਂ ਸਮਝ ਆਉਂਦੀ ਕਿ ਯਾਰ ਉਹ ਢਿੱਡ ਲਈ ਮਾੜਾ ਤੇ ਹੈ, ਇਸ 'ਚ ਕੋਈ ਦੋ ਰਾਏ ਨਹੀਂ ਕੋਈ ਮਾੜਾ, ਪਰ ਉਹ ਸਮਝ ਆਉਂਦੀ ਹੈ ਕਿ ਉਹ ਆਪਣੇ ਢਿੱਡ ਦੇ ਲਈ ਜਾਂ ਬੱਚਿਆਂ ਦੇ ਲਈ ਉਹਨੇ ਕੀਤਾ ਹੋਊਗਾ, ਉਹਨੂੰ ਤਾਂ ਸਰਕਾਰ ਫੜ ਕੇ ਜਾਂ ਕਾਨੂੰਨ ਫੜ ਕੇ ਫਟਾਫਟ ਸਜ਼ਾ ਦੇ ਦਿੰਦਾ।
ਸਜ਼ਾ ਦੇ ਦਿੰਦਾ ਜੀ।
ਠੀਕ ਹੈ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ, ਬਹੁਤ ਸਾਰੇ ਇਹੋ ਜਿਹੇ ਅਫਸਰ ਨੇ ਉੱਤੇ ਉੱਤੇ ਮਤਲਬ ਰੁਤਬਿਆਂ ਤੇ ਬੈਠੇ ਹੋਏ ਨੇ, ਜਿਨ੍ਹਾਂ ਦਾ ਜਿਹੜਾ ਕਾਨੂੰਨ ਦਾ ਪੰਜਾ ਉਹ ਘੱਟ ਪਹੁੰਚਦਾ। ਮੈਂ ਨਹੀਂ ਕਹਿੰਦਾ, ਪਰ ਬਹੁਤ ਸਾਰੇ ਲੋਕਾਂ ਤੱਕ ਅਜੇ ਤੱਕ ਨਹੀਂ ਪਹੁੰਚਿਆ। ਅਜੇ ਵੀ ਤੁਸੀਂ ਦੇਖ ਲਓ ਕਿ ਜੋ ਵੱਡੇ ਵੱਡੇ ਜਿਹੜੇ ਬਿਊਰੋਕਰੈਟਸ ਬੈਠੇ ਨੇ, ਤਨਖਾਹਾਂ ਤੇ ਉਹਨਾਂ ਦੀਆਂ ਬਹੁਤ ਥੋੜ੍ਹੀਆਂ ਹੋਣਗੀਆਂ। ਤੁਸੀਂ ਉਹਨਾਂ ਦੇ ਬੰਗਲੇ ਦੇਖੋ, ਆਲੀਸ਼ਾਨ ਬੰਗਲੇ ਬਣੇ ਹੋਏ ਨੇ, ਲਾਲਚ ਹੈ। ਹੁਣ ਮੰਨ ਲਓ ਇੱਕ ਆਮ ਬੰਦਾ ਵੀ ਹੈਗਾ, ਹੁਣ ਅੱਜ ਵੀ ਅਸੀਂ ਖਬਰਾਂ ਪੜ੍ਹ ਰਹੇ ਸੀ ਵੀ ਉਹ ਫਲਾਣਾ ਪੁਲਿਸ ਵਾਲਾ ਫੜਿਆ ਗਿਆ, ਪਟਵਾਰੀ ਫੜਿਆ ਗਿਆ। ਇਸ ਤਰ੍ਹਾਂ ਕਸ਼ਮੀਰ ਜੀ, ਤਨਖਾਹਾਂ ਕਿੰਨੀਆਂ ਹੋਣਗੀਆਂ? 50-60 ਹਜ਼ਾਰ ਤੇ ਘੱਟ ਤੋਂ ਘੱਟ ਤਨਖਾਹ ਹੋਊਗੀ ਨਾ।
ਘੱਟੋ ਘੱਟ ਜੀ।
ਤੇ ਮੈਂ ਕਹਿੰਦਾ ਜੀ ਬੜੇ ਸੁੱਖ ਸ਼ਾਂਤੀ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਵੀ ਜਾ ਸਕਦਾ ਹੈ, ਬੰਦਾ ਹਰ ਲੋੜ ਤੋਂ ਵੱਧ ਕੇ ਮਤਲਬ ਕਿ ਆਪਣੀ ਜ਼ਰੂਰਤਾਂ ਪੂਰੀਆਂ ਕਰ ਸਕਦਾ ਹੈ। ਔਰ ਫਿਰ ਵੀ ਇਸ ਦੇ ਬਾਵਜੂਦ ਵੀ ਤੁਸੀਂ ਦੇਖ ਲਓ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਪਿੰਡਾਂ ਥਾਵਾਂ ਦੇ ਵਿੱਚ, ਬੇਰੁਜ਼ਗਾਰ ਨੌਜਵਾਨ ਨੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ 5-7 ਹਜ਼ਾਰ ਰੁਪਏ ਦੀ ਨੌਕਰੀ ਕਿਤੇ ਮਿਲ ਜੇ ਨਾ, ਉਹ ਕਹਿੰਦੇ ਚੱਲ ਇੰਨੇ 'ਚ ਸ਼ੁਕਰ ਹੈ, ਮਾੜਾ ਮੋਟਾ ਤੋਰੀ ਫੁਲਕਾ ਤੇ ਚੱਲ ਪਿਆ, ਰੱਬ ਦਾ ਸ਼ੁਕਰ ਕਰਦੇ ਆ।
ਰੱਬ ਦਾ ਸ਼ੁਕਰ ਕਰਦੇ।
ਤੁਸੀਂ ਦੇਖ ਲਓ ਵੀ ਇਹਨਾਂ ਨੂੰ ਕੀ ਬਿਮਾਰੀ ਹੈ, ਇਹੋ ਜਿਹੇ ਜਿਹੜੇ ਬੰਦੇ ਮਾੜੇ ਨੇ।
ਇਹਨਾਂ ਨੂੰ ਕੀ ਬਿਮਾਰੀ ਹੈ? ਜੇ ਉਹ ਰਿਸ਼ਵਤਖੋਰੀ ਕਰਦੇ ਨੇ, ਮੰਨ ਲਓ ਕੋਈ ਅਫਸਰ ਹੈ, ਉਹ ਰਿਸ਼ਵਤਖੋਰੀ ਕਰਦਾ, ਉਹ ਉਹੋ ਜਿਹੀ ਚੀਜ਼ ਜਿਹੜੀ ਆ, ਉਹ ਕੱਲਾ ਆਪ ਰਿਸ਼ਵਤਖੋਰ ਨਹੀਂ, ਉਹ ਆਪਣੇ ਆਉਣ ਵਾਲੇ ਜਵਾਕਾਂ ਨੂੰ ਵੀ ਰਿਸ਼ਵਤਖੋਰ ਬਣਾ ਰਿਹਾ। ਕਿਉਂ?
ਜਨਰੇਸ਼ਨ ਨੂੰ ਵੀ ਅਗਲੀ ਨੂੰ ਕਰੀ ਜਾ ਰਿਹਾ।
ਜੋ ਪਿਓ ਨੇ ਕਰਨਾ ਉਹ ਪੁੱਤ ਨੇ ਸਿੱਖਣਾ। ਹੁਣ ਮੰਨ ਲਓ ਉਹ ਪੁੱਤ ਵੱਡਾ ਹੋ ਕੇ ਕੋਈ ਵਪਾਰੀ ਬਣਦਾ ਜਾਂ ਸਰਕਾਰੀ ਅਫਸਰ ਬਣਦਾ ਜਾਂ ਲੀਡਰ ਹੀ ਬਣਦਾ, ਤਾਂ ਸਮਾਜ ਨੂੰ ਕੀ ਸੇਧ ਦਊਗਾ, ਸਮਾਜ ਦੀ ਕੀ ਸੇਵਾ ਕਰੂਗਾ? ਪਹਿਲਾਂ ਤਾਂ ਆਪਣੇ ਢਿੱਡ ਦੀ ਸੇਵਾ ਕਰੇਗਾ, ਉਸ ਤੋਂ ਬਾਅਦ ਜੇ ਉਹ ਬਾਹਰ ਵੀ ਜਾਂਦਾ ਤਾਂ ਬਾਹਰ ਵੀ ਉਹੀ ਲੈਗੇਸੀ, ਉਹੀ ਵਿਚਾਰ, ਉਹੀ ਚੀਜ਼ਾਂ ਲੈ ਕੇ ਜਾਊਗਾ ਨਾ ਜੀ। ਸੋ ਇਹ ਲੋੜ ਇਸ ਵੇਲੇ ਜੋ ਹੈ ਉਹ ਇਹ ਹੈ ਕਿ ਐਜੂਕੇਟ ਕਰਨ ਦੀ। ਐਜੂਕੇਸ਼ਨ ਜਿਹੜੀ ਹੁੰਦੀ ਹੈ ਨਾ ਜੀ, ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਪਰ ਸਾਡੇ ਇੱਥੇ ਐਜੂਕੇਸ਼ਨ ਸਿਸਟਮ ਹੀ ਜਿਹੜਾ ਉੱਪਰਲੇ ਪੱਧਰ ਤੇ ਹੁੰਦਾ, ਬਸ ਜੀ ਇਹ ਪੇਪਰ ਪਾਸ ਕਰ ਲਓ। ਮੈਂ ਕਈ ਵਾਰੀ ਕਹਿੰਦਾ ਕਿ ਜ਼ਿਆਦਾ ਕਰਕੇ ਸਾਡੇ ਜਿਹੜੇ ਲੋਕ ਨੇ, ਉਹ ਡਿਗਰੀਆਂ ਵਾਲਿਆਂ ਨੂੰ ਮੈਂ ਗੱਲ ਕਰਾਂਗਾ, ਜ਼ਿਆਦਾ ਕਰਕੇ ਉਹ ਲੋਕ ਸਾਡੇ ਨੇ, ਉਹਨਾਂ ਨੇ ਐਗਜ਼ਾਮੀਨੇਸ਼ਨ ਕੁਆਲੀਫਾਈ ਤੇ ਕੀਤੇ ਨੇ, ਪਰ ਉਹ ਸਿੱਖਿਅਤ ਨਹੀਂ ਹੋ ਸਕੇ, ਐਜੂਕੇਟ ਨਹੀਂ ਹੋ ਸਕੇ।
ਐਜੂਕੇਟ ਨਹੀਂ ਹੋ ਸਕੇ।
ਸੋ ਐਜੂਕੇਟ ਹੋਣ ਦੀ, ਸਿੱਖਿਅਤ ਹੋਣ ਦੀ ਬੜੀ ਜ਼ਰੂਰਤ ਹੈ। ਸਿਰਫ ਸਕੂਲ ਕਾਲਜ ਸਿੱਖਿਆ ਨਹੀਂ ਦਿੰਦੇ, ਘਰੋਂ ਵੀ ਜਿਹੜੀ ਹੈ ਸਿੱਖਿਆ ਬੜੀ ਲੋੜ ਪੈਂਦੀ। ਜੇ ਉਹ ਦੇਖਣਾ ਹੋਵੇ ਨਾ ਵੀ ਉਹਦੇ ਪਰਿਵਾਰ, ਇੱਕ ਅੱਜ ਕੋਈ ਰਿਸ਼ਵਤਖੋਰ ਹੈ, ਉਹਦੀ ਬੈਕਗ੍ਰਾਉਂਡ ਕਿੱਦਾਂ ਸੀ, ਉਹਦਾ ਪਰਛਾਵਾਂ ਉਹਦੇ ਉੱਤੇ ਹੋਊਗਾ।
ਘਰ ਤੋਂ ਪ੍ਰਾਇਮਰੀ ਐਜੂਕੇਸ਼ਨ ਬੰਦੇ ਦੀ ਸਟਾਰਟ ਹੋ ਜਾਂਦੀ ਹੈ।
ਘਰ ਤੋਂ ਹੀ ਸ਼ੁਰੂ ਹੋ ਜਾਂਦੀ, ਮਾਂ ਤੋਂ ਸ਼ੁਰੂ ਹੋ ਜਾਂਦੀ, ਪਿਓ ਤੋਂ ਹੋ ਜਾਂਦੀ ਹੈ, ਤੇ ਘਰ ਮਤਲਬ ਕਿ ਤੋਂ ਹੀ ਸਿੱਖਿਆ ਦਾ ਚੀਜ਼ਾਂ ਜਿਹੜੀਆਂ ਸ਼ੁਰੂਆਤ ਹੋ ਜਾਂਦੀਆਂ ਨੇ। ਤੋਂ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਜੇ ਰਿਸ਼ਵਤਖੋਰੀ ਨਹੀਂ ਖਤਮ ਹੋ ਰਹੀ ਤੇ ਸਮਝ ਲਓ ਵੀ ਇਹਨਾਂ ਦੇ ਜਿਹੜੇ ਮਾਨਸਿਕ, ਤੁਸੀਂ ਸੋਚ ਸਕਦੇ ਹੋ ਵੀ ਇਹਨਾਂ ਦੇ DNA ਦੇ ਵਿੱਚ ਹੀ, ਜਿੱਦਾਂ ਉਹ ਫਿਲਮਾਂ ਆਪਾਂ ਦੇਖਦੇ ਨਹੀਂ ਸੀ ਉਹ ਕਿ ਅੰਗਰੇਜ਼ੀ ਦੀ ਫਿਲਮ ਆਂਦੀ ਰੈਜ਼ੀਡੈਂਟ ਈਵਲ, ਤਾਂ ਜੋ ਕੋਈ ਇਨਫੈਕਟਡ ਬੰਦਾ ਦੂਸਰੇ ਬੰਦੇ ਤੇ ਚੱਕ ਭੋਰਦਾ ਨਾ, ਤੇ ਕੁਝ ਹੀ ਸਕਿੰਟਾਂ ਬਾਅਦ ਉਹ ਵੀ ਬੰਦਾ ਉਦਾਂ ਦਾ ਬਣ ਜਾਂਦਾ। ਇਹ ਜਿਹੜਾ ਇਸ ਢੰਗ ਨਾਲ ਹੀ ਜਿਹੜੀ ਰਿਸ਼ਵਤਖੋਰੀ ਦੀ ਹੈ ਨਾ, ਉਹ ਮਤਲਬ ਕਿ ਉਹ ਅੱਗੇ ਤੋਂ ਅੱਗੇ ਜਨਰੇਸ਼ਨ ਦੇ ਵਿੱਚ ਜਿਹੜੀ ਆ ਉਹ ਵਧੂਗੀ। ਉਹ ਪਰਿਵਾਰਾਂ ਦੀ, ਕੁਝ ਚੰਗੇ ਪਰਿਵਾਰ ਵੀ ਸਾਡੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਬਹੁਤ ਸਾਰੇ ਹੈਗੇ ਆ, ਚੰਗੇ ਲੋਕ ਵੀ ਹੈਗੇ ਨੇ ਜਿਨ੍ਹਾਂ ਕਰਕੇ ਧਰਤੀ ਖੜੀ ਹੈ। ਚੰਗੇ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨਹੀਂ ਭਾਈ, ਮਾੜਾ ਕੰਮ ਨਹੀਂ ਕਰਨਾ, ਮਾੜੇ ਪਾਸੇ ਨਹੀਂ ਜਾਣਾ, ਇਮਾਨਦਾਰੀ ਦੀ ਕਮਾਈ ਖਾਣੀ ਹੈ, ਇਹਦੇ ਨਾਲ ਹੀ ਸਭ ਕੁਝ ਹੈ, ਪਰਮਾਤਮਾ ਤੋਂ ਡਰਦੇ ਨੇ। ਤੇ ਮੈਨੂੰ ਲੱਗਦਾ ਨਹੀਂ ਵੀ ਲੋਕ ਇਹੋ ਜਿਹੇ ਨੇ ਧਾਰਮਿਕ ਸਥਾਨਾਂ ਤੇ ਜਾ ਕੇ ਦੇਹ ਤੇਰੇ ਦੇ ਮੱਥੇ ਰਗੜਦੇ ਨੇ ਤੇ ਉਧਰ ਰਿਸ਼ਵਤਖੋਰੀ ਵੀ ਚੰਗੀ ਸੋਹਣੀ ਕਰ ਲੈਂਦੇ।
ਸੋਹਣੀ ਕਰ ਲੈਂਦੇ। ਅੱਛਾ ਵਰਿੰਦਰ ਜੀ, ਕੀ ਇਹ ਰਿਸ਼ਵਤਖੋਰੀ ਰੁਕ ਨਹੀਂ ਸਕਦੀ ਜਾਂ ਕੋਈ ਸਰਕਾਰਾਂ ਇਦਾਂ ਕੋਈ ਸਿਸਟਮ ਲਿਆ ਨਹੀਂ ਸਕਦੀਆਂ ਜਾਂ ਕਿਵੇਂ ਨਾ ਕਿਵੇਂ ਤੇ ਠੱਲ ਨਹੀਂ ਪੈ ਸਕਦੀ?
ਗੱਲ ਤੰਦ ਫੜਨੀ ਬੜੀ ਔਖੀ ਹੈ। ਕਾਨੂੰਨ ਕਿਹਨਾਂ ਨੇ ਲਿਆਣੇ ਨੇ ਤੇ ਲਾਗੂ ਕਿਹਨਾਂ ਦੇ ਕਰਨੇ ਨੇ?
ਇਹਦਾ ਮਤਲਬ ਇਹ ਬਹੁਤ ਵੱਡੀ ਗੱਲ ਹੈ।
ਗੱਲ ਮਤਲਬ ਜੇ ਕਾਨੂੰਨ ਲਿਆਉਣ ਵਾਲੇ ਵੀ ਪੂਰੇ ਇਮਾਨਦਾਰ ਹੋਣੇ ਚਾਹੀਦੇ ਨੇ ਤੇ ਲਾਗੂ ਕਰਨ ਵਾਲੇ ਵੀ ਇਮਾਨਦਾਰ ਹੋਣੇ ਚਾਹੀਦੇ ਨੇ ਤੇ ਪਾਲਣਾ ਕਰਨ ਵਾਲੇ ਵੀ ਇਮਾਨਦਾਰ ਹੋਣੇ ਚਾਹੀਦੇ ਨੇ। ਸੋ ਚੀਜ਼ ਬਣੇ ਤੇ ਬਣੇ ਕਿੱਥੋਂ? ਮੈਨੂੰ ਤਾਂ ਕਈ ਵਾਰੀ ਲੱਗਦਾ, ਕਈ ਵਾਰੀ ਮੈਂ ਬੜੇ ਹਾਰਸ਼ ਲਫ਼ਜ਼ਾਂ ਦਾ ਇਸਤੇਮਾਲ ਕਰ ਦਿੰਦਾ ਕਿ ਸਾਡੇ ਲੋਕਾਂ ਨੂੰ ਕਿਤੇ ਨਾ ਕਿਤੇ ਕਈ ਵਾਰੀ ਲੱਗਦਾ ਡਿਕਟੇਟਰਸ਼ਿਪ ਦੀ ਲੋੜ ਹੈ। ਉਹ ਡਿਕਟੇਟਰ ਆਵੇ ਜਿਹੜਾ ਖੁਦ ਇਮਾਨਦਾਰ ਹੋਵੇ, ਚੰਗਾ ਹੋਵੇ, ਤੇ ਫੇਰ ਇਹਦੇ ਸੁਧਾਰ ਹੋ ਸਕਦਾ, ਸਖਤੀ ਲਾਗੂ ਕਰਕੇ। ਹੁਣ ਤੁਸੀਂ ਦੇਖ ਲਓ ਕਿ ਦੁਬਈ ਵਰਗੇ ਮੁਲਕਾਂ ਦੇ ਵਿੱਚ ਚਿੜੀ ਫੜਕ ਸਕਦੀ ਹੈ, ਰਿਸ਼ਵਤਖੋਰੀ ਹੋ ਸਕਦੀ ਹੈ?
ਬਿਲਕੁਲ
ਹੋ ਸਕਦੀ ਹੈ। ਇੱਥੇ ਕੀ ਦਿੱਕਤ ਹੈ? ਸਾਡੇ ਇਹੀ ਬੰਦੇ ਨੇ। ਤੁਸੀਂ ਐਗਜ਼ਾਮਪਲ ਪੇਸ਼ ਕਰਦੇ ਆ, ਹੁਣ ਮੰਨ ਲਓ ਕੋਈ ਅਸੀਂ ਸੱਜਣ ਕੋਈ ਜਾਂਦਾ ਨਾ ਜੀ, ਆਪਾਂ ਆਪਣੇ ਇੰਡੀਆ ਦੀ ਗੱਲ ਕਰਦੇ ਆ ਕਾਰ ਲੈ ਕੇ ਜਾਂਦੇ ਹਾਂ, ਸਕੂਟਰ ਲੈ ਕੇ ਜਾਂਦੇ ਹਾਂ, ਨਾ ਆਪਾਂ ਹੈਲਮਟ ਪਾਉਂਦੇ ਹਾਂ ਤੇ ਨਾ ਬੈਲਟ ਲਾਉਂਦੇ ਹਾਂ।
ਜੀ,
ਤੇ ਜਦੋਂ ਉੱਥੋਂ ਮੋਹਾਲੀ ਤੋਂ ਚੰਡੀਗੜ੍ਹ ਵੜ ਜਾਈਏ ਨਾ, ਕਿਤੇ ਜਾ ਲਓ ਬੈਲਟ ਭਰਾਵਾ, ਇੱਥੇ ਕਿਸੇ ਨੇ ਨਹੀਂ ਬਖਸ਼ਣਾ।
ਬੈਲਟ ਵੀ ਲੱਗ ਜਾਂਦੀ, ਹੈਲਮਟ
ਹੈਲਮਟ ਵੀ ਲੱਗ ਜਾਂਦਾ। ਸੋ ਸਾਨੂੰ ਕਿਤੇ ਕਾਹਦੀ ਲੋੜ ਹੈ? ਡੰਡੇ ਦੀ।
ਡੰਡੇ ਦੀ।
ਡੰਡੇ ਦੀ। ਸਾਰਿਆਂ ਨੂੰ ਨਹੀਂ, ਪਰ ਜਿਹੜੇ ਵਿਗੜੇ ਨੇ ਉਹਨਾਂ ਨੂੰ ਡੰਡਿਆਂ ਦੀ ਲੋੜ ਹੈ। ਡੰਡੇ ਤੋਂ ਬਗੈਰ ਅਸੀਂ ਨਹੀਂ ਚੱਲ ਸਕਦੇ। ਤੇ ਜਦੋਂ ਅਸੀਂ ਜਾਂਦੇ ਨਾ ਬਾਹਰ ਦੁਬਈ ਵਰਗੇ, ਨਾ ਭਰਾ, ਇਹ ਕੰਮ ਨਹੀਂ ਕਰਨਾ, ਫੜ ਲੈਣ। ਕਿਉਂ? ਕਿ ਅਸੀਂ ਬਗੈਰ ਡੰਡੇ ਤੋਂ ਚੱਲ ਨਹੀਂ ਸਕਦੇ। ਅਸੀਂ ਆਪ ਹੀ ਚਾਹੁੰਦੇ ਹਾਂ ਕਿ ਸਾਡੇ ਤੇ ਡੰਡਾ ਵਰੇ ਤਾਂ ਹੀ ਅਸੀਂ ਸੁਧਰਨਾ। ਐਦਾਂ ਇਮਾਨਦਾਰੀ ਨਾਲ ਨਹੀਂ ਅਸੀਂ ਸੁਧਰਨਾ।
ਅੱਛਾ, ਤਾਂ ਤੁਹਾਡੇ ਕਹਿਣੇ ਮੁਤਾਬਕ ਕਿਤੇ ਨਾ ਕਿਤੇ ਜਦ ਤੱਕ ਬੰਦਾ ਖੁਦ ਨਹੀਂ ਸੁਧਰਦਾ, ਅੰਦਰੋਂ ਆਪਣੇ ਆਪ 'ਚ ਨਹੀਂ ਸੁਧਾਰ ਲਿਆਉਂਦਾ, ਤੇ ਮੇਰੇ ਖਿਆਲ ਦੇਸ਼ ਦਾ, ਜਨਤਾ ਦਾ, ਸੂਬੇ ਦਾ ਸੁਧਾਰ ਹੋਣਾ ਬੜਾ ਔਖਾ ਵਾ।
ਬਿਲਕੁਲ, ਬੜਾ ਔਖਾ ਜੀ, ਬਹੁਤ ਔਖਾ ਹੈ। ਔਰ ਇਸੇ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਕਾਨੂੰਨ ਬਣਾਉਣ ਵਾਲੇ ਵੀ ਇਮਾਨਦਾਰ ਹੋਣੇ ਚਾਹੀਦੇ ਨੇ, ਉਸ ਨੂੰ ਲਾਗੂ ਕਰਨ ਵਾਲੇ ਵੀ ਬਿਊਰੋਕਰੈਟਸ ਜਿਹੜੇ ਹੈਗੇ ਨੇ ਇਮਾਨਦਾਰ ਹੋਣੇ ਚਾਹੀਦੇ ਨੇ, ਤੇ ਪਾਲਣਾ ਕਰਨ ਵਾਲੇ ਵੀ ਇਮਾਨਦਾਰ ਹੋਣੇ ਚਾਹੀਦੇ ਨੇ। ਤੇ ਫੇਰ ਹੀ ਇਹੋ ਜਿਹੀਆਂ ਜਿਹੜੀਆਂ ਭ੍ਰਸ਼ਟਾਚਾਰੀ ਵਰਗੇ ਕੋਹੜ ਨੇ, ਇਹੋ ਜਿਹੀਆਂ ਬਿਮਾਰੀਆਂ ਨੇ, ਫੇਰ ਹੀ ਸਮਾਜ ਤੋਂ ਖਤਮ ਹੋ ਸਕਦੀਆਂ।
ਸਾਡਾ Punjab, ਸਾਡਾ ਦੇਸ਼ ਸੋਨੇ ਦੀ ਚਿੜੀ ਕਿਤੇ ਨਾ ਕਿਤੇ ਫਿਰ ਬਣ ਸਕਦਾ ਹੈ।
ਬਿਲਕੁਲ ਬਣ ਸਕਦਾ ਜੀ। ਔਰ ਮੈਂ ਇਹ ਗੱਲ ਕਰਦਾ, ਜੋ ਸਾਡੇ ਪਿਆਰੇ ਦੇਸ਼ ਭਾਰਤ ਦੇ ਵਿੱਚ ਜੋ ਨੈਚੁਰਲ ਰਿਸੋਰਸਸ ਨੇ, ਜੋ ਕੁਦਰਤੀ ਸੋਮੇ ਨੇ, ਮੈਨੂੰ ਲੱਗਦਾ ਨਹੀਂ ਕਿ ਪੂਰੇ ਵਰਲਡ 'ਚ ਕਿਤੇ ਨੇ। ਪਰ ਗੱਲ ਇਹ ਹੈ ਕਿ ਸਾਡੇ ਜਿਹੜੀ ਭ੍ਰਿਸ਼ਟਾਚਾਰੀ ਹੈ ਨਾ, ਸਾਨੂੰ ਯੂਟਿਲਾਈਜ਼ ਨਹੀਂ ਕਰਨਾ ਆਉਂਦਾ ਤੇ ਇਹ ਸਾਨੂੰ ਇਸਤੇਮਾਲ ਨਹੀਂ ਕਰਨਾ ਆਉਂਦਾ ਵੀ ਕਿਸ ਢੰਗ ਨਾਲ ਅਸੀਂ ਇਸਤੇਮਾਲ ਕਰਨਾ। ਰੁੱਖਾਂ ਨੂੰ ਵੱਢੀ ਜਾਂਦੇ ਹਾਂ, ਪਾਣੀ ਦੀ ਬਰਬਾਦੀ ਕਰੀ ਜਾਂਦੇ ਹਾਂ। ਜਿਨ੍ਹਾਂ ਨਦੀਆਂ ਨੂੰ ਅਸੀਂ ਕਹਿੰਦੇ ਹਾਂ ਸਾਡੀਆਂ ਮਾਂ ਹੈ, ਜਿਹਨੇ ਅਸੀਂ ਪੂਜਾ ਕਰਦੇ ਹਾਂ, ਉਹਦੇ 'ਚ ਗੰਦ ਸੁੱਟੀ ਜਾਂਦੇ ਹਾਂ। ਫੇਰ ਪ੍ਰੋਜੈਕਟ ਲੈ ਕੇ ਆਉਂਦੇ ਹਾਂ ਸਫਾਈ ਵਾਲੇ। ਹੁਣ ਜਿਹੜੇ ਕਰੋੜਾਂ ਅਰਬਾਂ ਹਜ਼ਾਰਾਂ ਕਰੋੜਾਂ ਦੇ ਪ੍ਰੋਜੈਕਟ ਹੁੰਦੇ ਨੇ ਸਫਾਈ ਵਾਲੇ, ਉਹਦੇ 'ਚ ਵੀ ਸਾਡੇ ਜਿਹੜੇ ਸਰਕਾਰਾਂ ਨੇ ਜਾਂ ਅਫਸਰ ਨੇ, ਉਹਦੇ ਚੂੰਡੀਆਂ ਮਾਰੀ ਜਾਂਦੇ ਨੇ ਮੋਟੀਆਂ ਮੋਟੀਆਂ, ਠੁੰਗ ਲਾ ਜਾਂਦੇ ਨੇ।
ਠੁੰਗ ਲਾ ਜਾਂਦੇ ਆ,
ਸੋ ਇਹ ਚੀਜ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ ਸਮਾਜ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਬੜੇ ਵਿਚਾਰ ਦੀ ਬੜੀ ਜ਼ਰੂਰਤ ਹੈ, ਜਾਗਰੂਕ ਹੋਣ ਦੀ ਲੋੜ ਹੈ, ਸਿੱਖਿਅਤ ਹੋਣ ਦੀ ਲੋੜ ਹੈ। ਸਿੱਖਿਅਤ ਸਿਰਫ ਸਕੂਲਾਂ ਕਾਲਜਾਂ 'ਚ ਨਹੀਂ, ਘਰੋਂ ਹੀ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਿੱਖਿਅਤ ਘਰਾਂ ਹੀ, ਸਿੱਖਿਆ ਘਰੋਂ ਤੋਂ ਹੀ ਮਿਲਦੀ ਹੈ। ਸੋ ਇਹ ਹਾਲ ਹੈ। ਜਾਂ ਦੂਜਾ ਤਰੀਕਾ ਇਹ ਹੈ ਕਿ ਡਿਕਟੇਟਰਸ਼ਿਪ, ਸਖਤੀ।
ਸਖਤੀ। ਵਰਿੰਦਰ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਔਰ ਕੀਮਤੀ ਜਾਣਕਾਰੀ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਕਸ਼ਮੀਰ ਜੀ, ਅੱਜ ਬੜਾ ਸਵਾਦ ਆਇਆ ਵੀ ਮੈਂ ਆਪਣੇ ਛੋਟੇ ਭਾ ਹੋਰਾਂ ਨਾਲ, ਕਸ਼ਮੀਰ ਸਿੰਘ ਮਾਂਗਟ ਨਾਲ ਗੱਲਬਾਤ ਕੀਤੀ ਹੈ, ਪ੍ਰੋਗਰਾਮ ਕੀਤਾ ਹੈ, ਤੇ ਕਰਦੇ ਰਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਤੇ ਕਿਤੇ ਹਫ਼ਤੇ 'ਚ ਇੱਕ ਦੋ ਵਾਰੀ ਪ੍ਰੋਗਰਾਮ ਤੇ ਮੈਨੂੰ ਲੱਗਦਾ ਤੁਹਾਡੇ ਨਾਲ ਵੀ ਹੋ ਹੀ ਜਾਇਆ ਕਰੇਗਾ।
ਬੜੇ ਮਾਣ ਵਾਲੀ ਗੱਲ ਆ। ਤੇ ਦਰਸ਼ਕਾਂ ਨੂੰ ਵੀ ਦੱਸ ਦਈਏ, ਜੋ ਵੀ ਵਰਿੰਦਰ ਜੀ ਨੇ ਜਾਣਕਾਰੀਆਂ ਦਿੱਤੀਆਂ, ਉਮੀਦ ਹੈ ਕਿ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਪਰ ਕਿਤੇ ਨਾ ਕਿਤੇ ਜੋ ਜਾਣਕਾਰੀਆਂ ਦਿੱਤੀਆਂ ਨੇ, ਉਹਨੂੰ ਕਿਤੇ ਠੰਡੇ ਬੰਦੇ ਨਾਲ ਬੈਠ ਕੇ ਜ਼ਰੂਰ ਸੋਚਿਓ ਕਿ ਕਿਤੇ ਨਾ ਕਿਤੇ ਸਰਕਾਰਾਂ ਹੀ ਨਹੀਂ, ਬੰਦੇ ਨੂੰ ਖੁਦ ਬਦਲਣ ਦੀ ਵੀ ਲੋੜ ਹੈ। ਅਸੀਂ ਸਰਕਾਰਾਂ ਤੇ ਇਲਜ਼ਾਮ ਤਾਂ ਲਾਉਂਦੇ ਰਹਿੰਦੇ ਹਾਂ, ਪਰ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਅਸੀਂ ਆਪਣੇ ਘਰ ਤੋਂ ਸਟਾਰਟ ਕਰ ਦਿੰਦੇ ਹਾਂ। ਇਸੇ ਕਰਕੇ, ਰਿਪੀਟ, ਇਸੇ ਕਰਕੇ ਕਹਿ ਦਿੰਦੇ ਹਾਂ ਕਿ ਰਾਜ ਜਾਂ ਸੇਵਾ, ਸਵਾਲ ਤਾਂ ਬਣਦਾ ਹੀ ਹੈ। ਇਸੇ ਤਰ੍ਹਾਂ ਦੀ ਜਾਣਕਾਰੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ SMZ news ਦੇ ਨਾਲ।